ਲੈ।
ਆਏ ਓਏ ਦਾਦਾ ਦਾ ਕਰੋ ਵਾਹਿਗੁਰੂ।
ਲੈ ਬਸ। ਲੈ ਲੈ।
ਕੀ ਆ? ਹਾਂ, ਚੱਲ ਆਪਣਾ ਖਾ ਲੈ, ਖਾ ਲੈ, ਖਾ ਲੈ।
ਆਏ।
ਪਾਉਣ ਲੱਗ ਪਿਆ, ਸਾਰਾ ਪਤਾ ਸਾਰਾ ਹੀ ਆ।
ਐਕਟਿੰਗ ਹੈ ਤਾਂ ਜ਼ਿਆਦਾ ਚੱਲਦੀ ਹੈ ਨਾ।
ਉਹ ਦੰਦੀ ਵੱਢੀ ਜਾਂਦਾ ਪਾਪਾ ਦੀ।
ਚੱਲ ਬਸ, ਮਿੱਠਾ ਆ।
ਲੈ ਲੈ ਲੈ।
ਡਾਂ ਦੇ।
ਲੈ ਫੜਾ ਦੇ ਮੈਨੂੰ।
ਪਲਾਸਟਿਕ ਖਾਲੀ ਕਰਿਆ ਆ, ਕੇਕ ਖਿਲਾ।
ਆ ਕੰਦ ਲਿਆ ਉਰੇ।
ਆ ਦੇ, ਮੈਂ ਦਿੱਤੀ ਹੋਈ ਆ ਕੁੜੀ ਜੀ।
ਕੇਕ ਖਿਲਾ।
ਮੰਮਾ ਮੰਮਾ ਪਾਪਾ ਮੰਮਾ।
ਆਹੋ।
ਪਾਪਾ ਮੰਮਾ।
ਮਾਮਾ, ਉਹ ਮਾਮਾ ਵਾਲੇ ਕਿਸੇ ਨੂੰ ਮੂੰਹ ਹੀ ਨਹੀਂ ਕਰਦੀ।
ਹਾਂ।
ਨਹੀਂ, ਕਹਿੰਦਾ ਉਹ ਮਾਂ ਕੋਲ ਹੀ ਗਈ ਹੋਈ, ਸਾਡੇ ਕੋਲ ਵੀ ਨਹੀਂ ਆਉਂਦੀ।
ਚਲੋ।
ਆਹੋ।
ਚੱਲ ਠੀਕ ਹੈ।
ਕਹਿੰਦਾ ਆਉਂਦੀ ਹੈਗੀ ਤਾਂ ਉਦਾਂ ਉਧਰ ਹੀ ਭੱਜਦੀ ਆ ਮਾਮਾ ਆਪਣੀ ਦੇ ਕੋਲ ਹੀ।
ਹੂੰ।
ਦੇਖਿਆ ਨਹੀਂ ਨਾ ਇੰਨਾ ਟਾਈਮ ਕੋਈ।
ਮਾਂ ਮਾਂ ਹੀ ਹੁੰਦੀ ਹੈ।
ਉਹ ਢਿੱਡ 'ਚ ਸੀਗਾ ਉਹਦੇ।
ਪਤਾ ਉਹਨੂੰ ਸਾਰਾ ਹੀ ਸੀਗਾ।
ਸਾਰਾ ਹੀ ਸੀ ਉਹਨੂੰ ਪਤਾ। ਮੈਂ ਪਲੇਟ 'ਚ ਪਾ ਲਾ।
ਆ ਕਰ ਰਿਹਾ ਕੰਪਲੀਟ ਦੇ।
ਆਹੋ। ਚੱਲ ਖਵਾ। ਅਰੇ ਫੜ, ਬੀਬੀ ਨੂੰ ਖਵਾ ਦੇ, ਪਾਪੇ ਨੂੰ, ਸਾਰਿਆਂ ਨੂੰ ਖਵਾ ਦੇ।
ਉਹ ਲਿਆ, ਫਿਲਮ ਬਣਦੀ ਲੈ, ਐਵੇਂ ਵਿੱਚ ਫਿਲਮ ਬਣਾ, ਆਹ ਫਿਲਮ ਬਣੀ ਜਾਂਦੀ, ਬਣੀ ਜਾਂਦੀ ਹੈ ਸਰ, ਆਹ ਦੇਖੀ ਚੱਲ ਵਿੱਚ ਉਹਦੇ।
ਆ ਲੈ ਪਾਪਾ।
ਦੇਖੀ ਜਾਣੀ ਆ, ਚਲੋ।
ਫਿਲਮ ਬਣੀ ਜਾਂਦੀ ਬਸ।
ਲਓ।
ਸੱਜਣ ਐਤਕੀ ਵੱਡ ਕਰ ਮਾੜਾ ਭਾਜੀ ਲੱਗਾ ਬਣਾਉਣ।
ਮੈਂ ਬਾਬਾ ਜੀ,
ਕੀ ਗੱਲ
ਹੈਪੀ ਬਰਥਡੇ। ਵਿੱਚੇ ਹੀ ਛੱਡ ਦਿੱਤਾ।
ਇਹ ਸਵਾਦ ਲੱਗਦਾ, ਉਹਨੂੰ ਖਾ ਲੈਣਾ।
ਚੱਲ ਬੀਬੀ ਦੇ ਪਾਉ ਮੂੰਹ 'ਚ।
ਹੈਂ?
ਉਹਨੂੰ ਖਾ ਲੈਣਾ ਹੈ।
ਕੇਕ ਕਹਿੰਦਾ ਪੈਂਦਾ ਭੱਜ ਗਏ।
ਹਾਂ, ਉਹ ਤਾਂ ਖਾਣਾ ਹੀ ਖਾਣਾ ਹੈ।
ਹੂੰ।
ਚੱਲ।
ਵਾਹ ਵਾਹ, ਸਿਰ ਫੋਟੋ ਖਿੱਚ, ਤੂੰ ਫੋਟੋ ਖਿੱਚ ਲਾ, ਮੈਂ ਫਿਲਮ ਹੈਂ।
ਖਿੱਚੀ ਖਿੱਚੀ ਜਾਣੀ।
ਆਹ, ਫਿਲਮ ਹੀ ਆ, ਫਿਲਮ ਬਣਦੀ ਹੈ, ਫੋਟੋ ਨਹੀਂ।
ਹਾਂ, ਫਿਲਮ ਬਣਦੀ ਹੈ।
ਦੇ ਫੜਾ, ਮੈਂ ਵੀ ਖਿਲਾਵਾਂ ਉਰੇ ਕਰ ਮੇਰੀ।
ਫੋਟੋ ਉਹ ਫਿਲਮ ਹੀ ਆ ਬਣਦੀ ਆ।
ਹੂੰ।
ਆਦਾ ਬੜਾ।
ਵਾਹ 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 ਵਾਹ।
ਚਲੋ। ਅੱਲਾ ਪਾਪੇ ਨੂੰ ਖਿਲਾ ਦੇ, ਹੈ ਨਹੀਂ ਰੋਟੀ ਹੁਣ। ਸਾਰਾ ਖਿਲਾ ਦੇ, ਖਾ ਲੈਣਾ ਹੈ।
ਆ ਜਾ ਗੁਰਸ਼ਰਨ।
ਚਾ।
ਆ।
ਪਾ ਦੇ ਸਾਰੇ।
ਖਾ ਲੈਣਾ ਹੁਣ, ਰੋਟੀ ਦੀ ਲੋੜ ਨਹੀਂ ਗੀ।
ਰੋਟੀਆਂ ਜ਼ਰੂਰ ਪਕਾਉਣੀਆਂ, ਖਾਣੀਆਂ।
ਆ ਗੁਰਸ਼ਨ।
ਨਾਲੇ ਹੈਪੀ ਨਿਊ ਇਅਰ, ਨਾਲੇ ਹੈਪੀ ਬਰਥਡੇ, ਦੋ ਕੰਮ ਹੋ ਗਏ।
ਠਹਿਰ ਜਾ, ਫਿਲਮ ਤੇ ਦੇਖ ਪਹਿਲਾਂ।
ਇੱਧਰ ਆਇਆ।
ਉਧਰ ਹੋ, ਉਹ ਪਰੇ ਪਾਸੇ ਤੇ ਹੋ, ਪਰੇ ਨੂੰ ਹੋ।
ਫਿਲਮ ਆ।
ਆ ਆ।
ਚੱਲ।
ਮੈਂ ਆਪਣਾ ਆਪੇ ਪਾ ਲੂੰ।
ਨਹੀਂ ਨਹੀਂ ਯਾਰ, ਸਾਰਾ ਫੜ ਐਦਾਂ ਰਲੋ ਹੁੰਦੀ।
ਚੱਲ।
ਉਹ ਫੇਰ ਵੀ
ਚੱਲ।
ਲੈ ਬੀਬੀ।
ਗੁਰਸ਼ਰਨ, ਬੀਬੀ ਨੂੰ ਪਾ ਕੇ ਦੇ।
ਪਾਪਾ ਜੀ।
ਪਰਾਂ ਨੂੰ ਕਰ ਮੂੰਹ ਗੁਰਸ਼ਰਨ।
ਆ ਬਾਅਦ ਬਹੁਤ ਜਾਣਾ।
ਹੋਰ ਹੋਰ।
ਖਾਧਾ ਜਾਣਾ ਆ।
ਲੈ ਪਾਪਾ ਜੀ ਮਿੱਠਾ।
ਕਮਲ ਹੁਣੀ ਦੁਕਾਨੇ ਉਹਨਾਂ ਨੇ ਪਲੇਟ ਚੱਕ ਪਾ ਕੇ ਦੇ ਆ।
ਸਵੇਰੇ ਦੇਖੀ ਜਾਊ।
ਦੇ ਦੋ ਆ, ਸਵੇਰ ਨੂੰ ਦੇ ਦੇ, ਸਵੇਰ ਨੂੰ ਉਹਨੇ ਆਈ ਜਾਣਾ।
ਇਹ ਲੱਗੀ ਆ।
ਆਹੋ।
ਪੀਣ ਖਾਂਦੀ ਆ।
ਆਹੋ, ਉਹਨਾਂ ਨੇ ਇਸ ਵੇਲੇ ਹਾੜਾ ਭਰ ਲੈਣਾ ਕਿ ਉਹਨਾਂ ਨੇ ਕੇਕ ਖਾਣਾ।
ਲੱਗੀ ਪੀਣ।
ਹੂੰ।
ਪਾਪਾ ਜੀ ਕੇਕ ਆ, ਚਿੱਥਣਾ ਨਹੀਂ, ਇਹ ਕਿਹੜਾ ਬੱਕਰਾ।
ਉਹਨੂੰ ਪਤਾ ਕਰ ਦੇ ਲਾ, ਉਹਦੇ ਲਾਪਿਆ ਮੂੰਹ ਚ ਪਾਉਣ।
ਹਾਂ ਹਾਂ।
ਐ।
ਦੰਦ ਹਿਲਦੇ ਨਿਕਲ ਹੀ ਜਾਣਾ ਸੀ।
ਆਹੋ, ਨਿਕਲ ਗਿਆ ਦੰਦ।
ਉਹ ਨਿਕਲਣਾ ਹੀ ਸੀਗਾ, ਉਹ ਜ਼ਿਆਦਾ ਕੜਕੜ ਕਰਦਾ ਸੀ ਉਹ।
ਹੂੰ। ਹੁਣ ਇਹ ਨੀ ਪਤਾ ਕਿੱਥੇ ਡਿੱਗਾ ਹੋਊਗਾ।
ਹੂੰ।
ਕਿੱਥੇ ਡਿੱਗਾ ਹੋਊਗਾ ਦੰਦ ਇਹਦਾ।
ਨਾ ਭੈਣਾ।
ਉਹ ਨਹੀਂ,
ਅੱਗੇ ਵੀ ਪਏ ਆ, ਕੱਟ ਨਿਕਲੇ ਹੋਏ।
ਇੱਕ ਥਾਂ ਰੱਖਿਓ ਸਾਰੇ।
12 ਕੁ ਵਜੇ ਕਹਿੰਦੀ ਆ, 10-12 ਵਜੇ।
ਗੁਰਸ਼ਰਨ, ਪਾੜਨਾ ਜੇ ਦੇ ਹੈ।
ਹਾਂ।
10-12 ਵਜੇ।
ਕੀ?
ਗਰਮੀ ਲੱਗਣ ਲੱਗ ਪਈ ਪਾਪੇ ਨੂੰ।
ਨਹੀਂ ਨਹੀਂ।
ਕੀ 12 ਵਜੇ?
ਉਹਨੂੰ ਕਹਿੰਦੀ ਲੋਹੜੀ ਤੱਕ ਰਹਿ ਲਾ ਇਹਨੂੰ ਆ।
ਉਹਨੇ ਉੱਧਰ ਜਾਣਾ ਮੈਨੂੰ ਉੱਧਰ। ਅੱਜ ਦਾ ਟਾਈਮ ਦਿੱਤਾ ਉਹਨੂੰ, ਕੱਲ੍ਹ ਪਰਸੋਂ ਦਾ।
ਹੂੰ।
ਕਿਹਨੂੰ?
ਰੇਨੂ ਨੂੰ।
ਅੱਜ ਐਸਪੀ ਨੂੰ ਫੋਨ ਕੀਤਾ ਸੀ।
ਹੂੰ।
ਮੈਂ ਕਿਹਾ ਮਾਸੜ ਜੀ ਉਹ ਬਣਾਉਣਾ ਹੈ ਭਾਜੀ ਆਪਣੇ ਰਫਲ ਦਾ ਲਾਇਸੈਂਸ।
ਹੂੰ।
ਕਹਿੰਦਾ ਕਿਹਦਾ? ਮੈਂ ਕਿਹਾ ਮੇਰਾ।
ਹੂੰ।
ਮੈਂ ਕਹਿੰਦਾ, ਮੈਂ ਕਿਹਾ ਖਰੇ ਦੂਜੇ ਦਾ ਬਣਾਉਣਾ, ਮੈਂ ਉਹਦਾ ਨਹੀਂ ਬਣਾਉਣਾ। ਕਹਿੰਦਾ ਤੂੰ ਆ ਜੀ
ਦੂਜੇ ਦਾ ਕਿਹਦਾ? ਨੀਲੂ ਦਾ?
ਬਿੱਲੂ ਦਾ। ਕਹਿੰਦਾ ਤੇਰਾ ਮੈਂ ਬਣਾ ਲੈਣਾ ਜਦੋਂ ਮਰਜ਼ੀ ਆਈ।
ਕਿੰਨੀ ਕੁ ਬਣ ਜਾਣੀ, ਆਪੇ ਬੰਦ ਹੋ ਜਾਂਦੀ ਆ। ਸਾਡੇ ਤਾਂ ਮਿੰਟ ਕੁ ਦੀ ਬਣਦੀ ਆ।
ਇਹ ਬਣੀ ਜਾਣੀ ਹੈ ਤਾਂ 3-4 ਘੰਟੇ ਦੀ ਬਣ ਜਾਣੀ, ਜਿੰਨੇ ਮਰਜ਼ੀ ਬਣਾਓ।
ਅੱਛਾ। ਮੈਮਰੀ ਕਾਰਡ ਹੋਣਾ ਵਿੱਚ। ਚਲ ਬਸ ਕਰੀਏ ਫੇ।
ਨਹੀਂ ਬਣੀ ਜਾਣ, ਇਹ ਤਾਂ ਜਿੰਨੀ ਮਰਜ਼ੀ ਬਣਾਓ, ਫਿਲਮ ਪੂਰੀ ਬਣਨੀ, ਇਹ ਭਾਵੇਂ 4 ਘੰਟੇ।
ਹਾਂ। ਹੂੰ। ਹੂੰ।
ਬਾਬਾ ਆ ਲਓ। ਹੋਰ ਜੈ ਮਾਤਾ ਦੀ।
ਹਾਂ।
ਪਿੱਛੇ ਰਾਜਵੀਰ ਆਇਆ ਸੀ, ਰਾਮੂ ਦਾ ਮੁੰਡਾ।
ਹਾਂ।
ਉਹਦਾ ਰਾਣਾ ਕਰਦਾ ਹੁੰਦਾ, ਕਦੇ ਕਹਿੰਦਾ ਵਾਹਿਗੁਰੂ ਵਾਹਿਗੁਰੂ, ਮੁੜ ਕੇ ਕਹਿੰਦਾ ਜੈ ਮਾਤਾ ਦੀ।
ਉਹ ਏਦਾਂ ਵੀ ਕੋਈ ਕਰ ਲੈਂਦਾ।
ਉਹਨੂੰ ਗੱਲ ਪਤਾ ਨਹੀਂ ਕਿੱਥੋਂ ਆਉਂਦੀ ਉਹਨੂੰ ਇੰਨੀ।
ਆਹੋ।
ਬਹਾਦਰ ਵਰਗਾ ਆ।
ਉਹ ਐਨ ਉਹ ਹੀ ਆ ਉਦਾਂ ਦਾ ਹੀ ਆ।
ਆਹੋ, ਉਹਦੇ ਵਾਂਗੂ ਗੱਲ ਛੱਡਦਾ। ਹੂੰ। ਲੈ ਫੜੋ ਫਿਰ, ਬਸ ਕਰੋ।
ਪਾਪਾ ਜੀ, ਹੈਪੀ ਬਰਥਡੇ, ਜੈ ਮਾਤਾ ਦੀ।
<laughs>